ਹਾਂਜੀ, ਜਿੰਨੇ ਵੀ ਸਬਸਕ੍ਰਾਈਬਰ ਜਾਂ ਉੱਦਾਂ ਵੀ ਜੋ ਵੀ ਇਹ video ਦੇਖ ਰਿਹਾ, ਤਾਂ ਉਹਨਾਂ ਨੂੰ ਇੱਕ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਮੈਂ ਜਦੋਂ ਵੀ video ਪਾਉਂਦਾ ਹੁੰਨਾ ਤਾਂ ਮੈਂ ਹਰ ਵਾਰ ਇਸ ਤਰ੍ਹਾਂ ਦੇ ਹੀ ਮੁੰਡੇ ਜਾਂ ਕੁੜੀ ਦੀ ਗੱਲ ਕਰਦਾ ਹੁੰਨਾ ਜਿਹੜੇ ਕਿ ਘਰੋਂ ਗਰੀਬ ਹੁੰਦੇ ਨੇ। ਤੁਹਾਨੂੰ ਪਤਾ ਹੈ ਕੈਨੇਡਾ 'ਚ ਬਹੁਤ ਸਾਰੇ ਲੋਕ ਹੈ, ਆਪਣੇ ਬੱਚਿਆਂ ਨੂੰ ਭੇਜ ਦਿੰਦੇ ਨੇ, ਆਪਣੇ ਰਿਸ਼ਤੇਦਾਰਾਂ ਤੋਂ ਪੈਸੇ ਫੜਦੇ ਨੇ, ਆਂਢੀਆਂ ਗੁਆਂਢੀਆਂ ਤੋਂ ਜਾਂ ਜਿੱਥੋਂ ਵੀ ਕਰਜ਼ਾ ਚੱਕਦੇ ਨੇ, ਜਿੱਦਾਂ ਵੀ ਕੇਰਾਂ ਬੱਚੇ ਨੂੰ ਇੱਧਰ ਭੇਜਣ ਦੀ ਕਰਦੇ ਨੇ। ਪਰ ਇੱਥੇ ਆ ਕੇ ਕੀ ਆ, ਹਰ ਕਿਸੇ ਦਾ ਸੈੱਟ ਨਹੀਂ ਆਉਂਦਾ ਜਾਂ ਹਰ ਕੋਈ ਬੱਚਾ ਹੈ ਜਿਹੜਾ ਉਹ ਇੱਕ ਚੰਗੀ ਜੌਬ ਹੈ, ਨੌਕਰੀ ਇੱਥੇ ਨਹੀਂ ਲੱਭ ਪਾਉਂਦਾ। ਤਾਂ ਅੱਜ ਮੈਂ ਜਿਹਦੀ ਗੱਲ ਕਰਦਾ ਯਾਰ, ਉਹ ਇੱਕ ਵਿਚਾਰੀ ਕੁੜੀ ਆ ਤੇ ਉਹ ਕੀ ਆ, ਉਹਨੂੰ ਸਾਲ ਹੋ ਗਿਆ, ਉਹਨੇ ਸਾਲ ਵਿੱਚ ਕੀ ਆ ਦੋ ਤਿੰਨ ਥਾਂ ਕੰਮ ਕੀਤਾ, ਪਰ ਕੰਮ ਕੀ ਆ 10 ਦਿਨ 15 ਦਿਨ ਇਦਾਂ ਹੀ ਕੰਮ ਕੀਤਾ। ਤਾਂ ਉਹ ਮੇਰੇ ਕੋਲ ਆਪਣੇ ਹਾਲਾਤ ਦੱਸੇ ਉਹਨੇ ਤੇ ਉਹ ਰੋਂਦੀ ਸੀਗੀ। ਤਾਂ ਇਦਾਂ ਦੇ ਮੈਨੂੰ ਬਥੇਰੇ ਲੋਕ ਮਿਲਦੇ ਨੇ, ਪਰ ਮੈਨੂੰ ਪਤਾ ਹੁੰਦਾ ਕਿ ਕਿਹੜਾ ਬੰਦਾ ਜਮਾਂ ਹੀ ਮਤਲਬ ਉਹ ਆਪਣਾ ਜਿਹੜਾ ਉਹਦੇ ਕੋਲ ਕੋਈ ਬੈਕਅਪ ਹੀ ਹੈ ਨਹੀਂ, ਨਾ ਹੀ ਤਾਂ ਉਹਦੀ ਫੈਮਿਲੀ ਸਪੋਰਟ ਕਰ ਸਕਦੀ ਹੈ, ਕਿਉਂਕਿ ਫੈਮਿਲੀ ਨੇ ਤਾਂ ਕੇਰਾਂ ਹੀ ਇੰਨਾ ਕਰਜ਼ਾ ਦੇ ਕੇ ਇੱਥੇ ਤੋਰ ਦਿੱਤਾ ਹੁੰਦਾ ਗਰੀਬ ਬੱਚਿਆਂ ਨੂੰ, ਤੇ ਉਹ ਬਾਅਦ ਚ ਉਹਨਾਂ ਦੀਆਂ ਫੀਸਾਂ ਨਹੀਂ ਭਰ ਸਕਦੇ। ਤਾਂ ਜਿਹੜੀ ਕੁੜੀ ਦੀ ਮੈਂ ਅੱਜ ਗੱਲ ਕਰਦਾ ਹਾਂ, ਤਾਂ ਘਰੋਂ ਬਹੁਤ ਹੀ ਜ਼ਿਆਦਾ ਗਰੀਬ ਨੇ, ਤੇ ਜੇ ਕਿਸੇ ਵੀ ਕੋਲ ਟੋਰਾਂਟੋ ਵਿੱਚ, ਬਰੈਂਪਟਨ ਵਿੱਚ, ਨਾਰਥ ਯਾਰਕ ਜਾਂ ਫਿਰ ਇੱਦਾਂ ਨਿਊ ਮਾਰਕੀਟ ਹੈ, ਸਕਾਰਬਰੋ, ਤਾਂ ਜਿੱਥੇ ਵੀ ਕੰਮ ਮਿਲਦਾ ਹੈ, ਭਾਵੇਂ ਇੱਕ ਦਿਨ ਹੋਵੇ, 2 ਦਿਨ ਹੋਵੇ, 3 ਦਿਨ ਹੋਵੇ, ਜਿੰਨਾ ਵੀ ਜੇ ਕਿਸੇ ਕੋਲ ਕੰਮ ਹੈਗਾ ਜਾਂ ਕੋਈ ਹੈਲਪ ਕਰ ਸਕਦਾ ਕੰਮ ਦਿਵਾਉਣ 'ਚ, ਤਾਂ ਮੈਨੂੰ ਤੁਸੀਂ ਇਹ ਮੇਰੇ ਨੰਬਰ ਤੇ ਕੰਟੈਕਟ ਕਰ ਸਕਦੇ ਆ ਜਾਂ ਫਿਰ ਮੇਰਾ ਮੇਲ ਹੈ, ਤੁਸੀਂ ਮੈਨੂੰ ਮੇਲ ਕਰ ਸਕਦੇ ਆ, ਤਾਂ ਮੈਂ ਉਸ ਦਾ ਤੁਹਾਨੂੰ ਨੰਬਰ ਜਾਂ ਫਿਰ ਉਹਦੇ ਨਾਲ ਮਿਲਾ ਦੂੰਗਾ, ਤਾਂ ਤੁਸੀਂ ਉਹਦੇ ਨਾਲ ਕੀ ਸਿੱਧਾ ਸੰਪਰਕ ਕਰ ਸਕਦੇ ਆ। ਤਾਂ ਇਦਾਂ ਹੀ ਮੈਂ ਇੱਕ video ਪਹਿਲਾਂ ਪਾਈ ਸੀ, ਜੇ ਮੇਰੇ ਕਿਸੇ ਇੱਕ video ਪਾਉਣ ਨਾਲ ਜਾਂ ਮੇਰੇ ਕਹਿਣ ਤੇ ਕਿਸੇ ਨੂੰ ਕੰਮ ਮਿਲ ਜਾਂਦਾ ਏ ਤਾਂ ਯਾਰ ਮੇਰਾ ਕੀ ਆ। ਤੇ ਇਦਾਂ ਹੀ ਜੇ ਤੁਸੀਂ ਵੀ ਕਿਸੇ ਦੀ ਹੈਲਪ ਕਰ ਸਕਦੇ ਆ, ਕਿਸੇ ਨੂੰ ਕੰਮ ਦਿਵਾਉਣ 'ਚ ਕਰ ਸਕਦੇ ਆ, ਤਾਂ ਇਸ video ਨੂੰ ਯਾਰ ਸ਼ੇਅਰ ਕਰ ਦਿਓ ਜੇ, ਤੇ ਜਾਂ ਫਿਰ ਕਿਸੇ ਦੀ ਦੱਸ ਪਾ ਦਿਓ ਜੇ ਕਮੈਂਟ ਵਿੱਚ, ਜਾਂ ਕਿਸੇ ਦਾ ਨੰਬਰ ਦੇ ਦਿਓ ਜੇ, ਤਾਂ ਅਸੀਂ ਉਹਨਾਂ ਨਾਲ ਰਾਬਤਾ ਕਰ ਲਾਂਗੇ। ਤਾਂ ਮੈਂ ਇੱਕ ਦੋ ਮੁੰਡਿਆਂ ਨੂੰ ਹੋਰ ਕਿਤੇ ਜਾਂ ਇੱਕ ਕੁੜੀ ਨੂੰ ਲਵਾਇਆ ਸੀ ਵੇਅਰ ਹਾਊਸ ਵਿੱਚ, ਪਰ ਅਸੀਂ ਕੀ ਆ ਹੁਣ ਜਿੰਨਾ ਇੱਕ ਦੋ ਜਣਿਆਂ ਨੂੰ ਤਾਂ ਇੱਦਾਂ ਆਪਾਂ ਆਪਣੇ ਨਾਲ ਕੰਮ ਤੇ ਲਵਾ ਸਕਦੇ ਹਾਂ, ਪਰ ਜ਼ਿਆਦਾ ਜਣਿਆਂ ਨੂੰ ਨਹੀਂ ਲਵਾ ਸਕਦੇ। ਤਾਂ ਇੱਦਾਂ ਹੀ ਹੁੰਦਾ ਕਿ ਗਾਂਹ ਦੀ ਗਾਂਹ ਕੋਈ ਲਵਾ ਦੇ ਜਾਂ ਸੈੱਟ ਕਰਵਾ ਦੇ, ਕਿਉਂਕਿ ਬਹੁਤ ਹੀ ਮੁਸ਼ਕਲ ਹੁੰਦਾ ਜਦੋਂ ਕੋਈ ਗਰੀਬ ਪਰਿਵਾਰ ਨੂੰ 12-13 ਲੱਖ ਰੁਪਇਆ ਦੁਬਾਰਾ ਜਿਹੜੀ ਫੀਸ ਹੈ ਇੰਡੀਆ ਤੋਂ ਭੇਜਣੀ ਪੈ ਜੇ।
ਤਾਂ ਕਿਰਪਾ ਕਰਕੇ ਇੰਨੀ ਕੁ ਬੇਨਤੀ ਆ ਕਿ ਇੱਥੇ ਬੱਚੇ ਆ ਜਿਹੜੇ ਗਰੀਬ ਆ, ਉਹ ਬਹੁਤ ਹੀ ਡਿਪਰੈਸ਼ਨ 'ਚ ਹੈ, ਜਿਹੜੇ ਨਾ ਤਾਂ ਡਰਦੇ ਆਪਣੇ ਮਾਂ ਪਿਓ ਨੂੰ ਕਹਿ ਸਕਦੇ ਆ ਤੇ ਨਾ ਹੀ ਆ ਜੋ ਇੱਥੇ ਕੁਝ ਕਰ ਸਕਦੇ ਨੇ। ਮੈਨੂੰ ਤਾਂ ਇਦਾਂ ਦੇ ਜਿਹੜੇ ਮੁੰਡੇ ਆ ਜਾਂ ਕੁੜੀਆਂ, ਖਾਸ ਕਰਕੇ ਜਿਹੜੀਆਂ ਹੁਣ ਛੋਟੀਆਂ ਬੱਚੀਆਂ ਹੁੰਦੀਆਂ ਵਿਚਾਰੀਆਂ 12ਵੀਂ ਕਰਕੇ ਆ ਜਾਂਦੀਆਂ, ਤਾਂ ਉਹਨਾਂ 'ਚ ਤਾਂ ਮੈਨੂੰ ਆਪਣੇ ਜਿਹੜੇ ਮਾਸੂਮ ਜਿਹੜੇ ਛੋਟੇ ਭੈਣ ਭਰਾ ਹੀ ਨਜ਼ਰ ਆਉਂਦੇ ਨੇ। ਤਾਂ ਮੇਰੀ ਆਪਣੀ ਛੋਟੀ ਭੈਣ ਹੈਗੀ ਜਿਹੜੀ 10ਵੀਂ 'ਚ ਪੜ੍ਹਦੀ ਹੈ, ਮੈਨੂੰ ਅਕਸਰ ਘਰ ਦੇ ਕਹਿੰਦੇ ਆ ਕਿ ਜਦੋਂ ਇਹਨੇ ਪਲੱਸ 2 ਕਰ ਲਈ, ਇਹਨੂੰ ਵੀ ਤੂੰ ਆਪਣੇ ਕੋਲ ਬੁਲਾ ਲਈਂ। ਤਾਂ ਮੈਨੂੰ ਬਹੁਤ ਯਾਰ ਇਦਾਂ ਡਰ ਲੱਗਦਾ, ਮੈਂ ਆਪਣੇ ਭੈਣ ਭਰਾ ਨੂੰ ਇੱਥੇ ਨਹੀਂ ਬੁਲਾਉਣਾ ਚਾਹੁੰਦਾ। ਇਸ ਕਰਕੇ ਨਹੀਂ ਕਿ ਇੱਥੇ ਕੰਮ ਨਹੀਂ ਮਿਲਦਾ, ਕੰਮ ਵੀ ਮਿਲਦਾ, ਪਰ ਜਿਹੜਾ ਸਟਰਗਲ ਹੈ ਤਾਂ ਉਹ ਮਤਲਬ ਬਹੁਤ ਹੀ ਇੱਕ ਵਾਰੀ ਔਖਾ ਹੁੰਦਾ, ਬਾਅਦ 'ਚ ਜ਼ਿੰਦਗੀ ਸੌਖੀ ਹੁੰਦੀ ਹੈ। ਇਹ 'ਚ ਮਤਲਬ ਕੋਈ ਵੀ ਇਹ 'ਚ ਸ਼ੱਕ ਵਾਲੀ ਗੱਲ ਨਹੀਂ, ਤੁਸੀਂ ਇੱਕ ਵਾਰੀ 2 ਸਾਲ ਸਟਰਗਲ ਕਰ ਲਓਗੇ, ਪਰ ਜਿਹੜੇ ਪਹਿਲੇ 2 ਸਾਲ ਹੈ ਨਾ, ਜਿਹੜੇ ਬੱਚਿਆਂ ਨੂੰ ਕੰਮ ਮਿਲ ਜਾਂਦਾ ਉਹਨਾਂ ਦਾ ਤਾਂ ਮਤਲਬ ਵਧੀਆ ਸੈੱਟ ਆ ਜਾਂਦਾ। ਪਰ ਜਿਨ੍ਹਾਂ ਨੂੰ ਇੱਦਾਂ ਨਹੀਂ ਕਿ ਸਾਰਿਆਂ ਨੂੰ ਨਹੀਂ ਕੰਮ ਮਿਲਦਾ, ਮਤਲਬ ਕੋਈ 100 ਚੋਂ ਲਾ ਲਓ 10 ਜਣਿਆਂ ਨੂੰ ਨਹੀਂ ਮਿਲਦਾ, ਤੇ ਉਹ 10 ਜਣਿਆਂ ਦੀਆਂ ਜਿਹੜੀਆਂ ਨਾ ਉਹ ਨੱਕ ਨਾਲ ਲਕੀਰਾਂ ਨਿਕਲ ਜਾਂਦੀਆਂ। ਤਾਂ ਜੇ ਹੋ ਸਕਿਆ ਤਾਂ ਤੁਸੀਂ ਇੰਨੀ ਕੁ ਮਦਦ ਕਰਿਓ ਜੇ। ਮੇਰੇ ਦਿੱਤੇ ਹੋਏ ਨੰਬਰ ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਆ ਜਾਂ ਮੇਰੀ ਮੇਲ ਤੇ ਤੁਸੀਂ ਮੇਲ ਕਰ ਸਕਦੇ ਆ। ਜਿੱਥੇ ਵੀ ਕੰਮ ਹੋਇਆ ਅੰਟਾਰੀਓ ਵਿੱਚ, ਮਤਲਬ Brampton, Toronto, North York, Etobicoke, Scarborough, ਜਿੱਥੇ ਵੀ ਹੋਇਆ ਤਾਂ ਤੁਸੀਂ ਮੈਨੂੰ ਇੰਨਾ ਕੁ ਕੰਮ ਕਰਨ ਦੀ ਜਿਹੜੀ ਮਦਦ ਕਰਨ ਦੀ ਤੁਸੀਂ ਮੇਰੀ ਹੈਲਪ ਕਰੋ ਜੀ।